ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਹ ਵੀਰੇ, ਤਿੰਨ ਚਾਰ ਦਿਨਾਂ ਤੋਂ ਜਿਹੜੀ ਵੀਡੀਓ ਚੱਲਦੀ ਆ ਵੀ ਆ ਫਲਾਣੇ ਪਿੰਡ ਵਿੱਚ ਪਾਣੀ ਖਤਮ ਹੋ ਗਿਆ, ਉੱਥੇ ਦੇ ਲੋਕ ਭੁੱਖੇ ਤਿਹਾਏ ਮਰਦੇ ਨੇ, ਧਰਤੀ ਥੱਲੇ ਪਾਣੀ ਖਤਮ ਹੋ ਗਿਆ, ਟੂਟੀਆਂ 'ਚ ਪਾਣੀ ਨਹੀਂ ਆਉਂਦਾ, ਸਮਰਸੀਬਲ ਮੋਟਰਾਂ ਪਾਣੀ ਛੱਡ ਗਈਆਂ। ਵੀਰ ਬਣ ਕੇ ਨਾ ਮਾੜੀ ਜਿਹੀ ਸੋਸ਼ਲ ਮੀਡੀਆ ਵਾਲੇ ਨੇ, ਫੇਸਬੁੱਕ ਵਿਦਵਾਨ ਨੇ ਨਾ, ਥੋੜ੍ਹੀ ਖੇਚਲ ਕਰ ਲਿਆ ਕਰੋ। ਚਾਹੇ ਤਾਂ ਉਸ ਦੇ ਲਾਗੇ ਤਾਗੇ ਤੁਹਾਡਾ ਕੋਈ ਪਿੰਡ ਆੜੀ ਦੋਸਤ ਹੋਵੇ, ਰਿਸ਼ਤੇਦਾਰ ਹੋਵੇ, ਉਹਨੂੰ ਫੋਨ ਕਰਕੇ ਪੁੱਛ ਲਿਆ ਕਰੋ, ਜਾਂ ਫਿਰ ਜੇ ਤੁਹਾਡੇ ਤੋਂ ਨਹੀਂ ਰਿਹਾ ਜਾਂਦਾ ਤਾਂ ਖੁਦ ਆਪ ਜਾ ਕੇ ਉੱਥੇ ਖੇਚਲ ਕਰ ਲਿਆ ਕਰੋ ਵੀਡੀਓ ਪਾਉਣ ਤੋਂ ਪਹਿਲਾਂ ਵੀ ਭਾਈ ਇਸ ਪਿੰਡ ਦੀ ਹਾਲਾਤ ਕੀ ਨੇ। ਗੱਲ ਕੁਛ ਹੋਰ ਹੁੰਦੀ ਆ, ਨਿਕਲਦਾ ਕੁਛ ਹੋਰ ਆ, ਉਹੀ ਅਫਵਾਹਾਂ ਫੈਲਾਈ ਜਾਂਦੇ ਨੇ ਯਾਰ। ਜੇ ਸੋਸ਼ਲ ਮੀਡੀਆ ਦਾ ਫਾਇਦਾ ਲਓ, ਜਿੰਨਾ ਫਾਇਦਾ ਉਦੋਂ ਵੱਧ ਨੁਕਸਾਨ ਹੋ ਰਿਹਾ। ਤਾਂ ਇਸ ਲਈ ਵੀਰ ਬਣ ਕੇ ਨਾ ਜਿਹੜੇ ਸੋਸ਼ਲ ਮੀਡੀਆ 'ਤੇ ਅਫਵਾਹਾਂ ਫੈਲਾਉਂਦੇ ਨੇ, ਥੋੜ੍ਹਾ ਦੇਖੋ, ਦੁਨੀਆ ਅੱਜ ਵੈਸੇ ਹੀ ਆਪਣੀ ਧਰਤੀ ਹੈ ਜਿਹੜੀ ਵੈਸੇ ਹੀ ਗਰਮ ਹੋ ਰਹੀ ਆ, ਉਹਦਾ ਕੋਈ ਉਹ ਗਾਹਾਂ ਦੇਖਾਂਗੇ ਕਿਸੇ ਵੀਡੀਓ ਦੇ ਵਿੱਚ ਕਿਉਂ ਗਰਮ ਹੋ ਰਹੀ ਆ, ਸਭ ਨੂੰ ਪਤਾ ਹੀ ਆ। ਪਰ ਵੀਰ ਬਣ ਕੇ ਨਾ ਜਿਹੜੀ ਕੋਈ ਵੀ ਖਬਰ ਤੁਸੀਂ ਫੇਸਬੁੱਕ 'ਤੇ ਸ਼ੇਅਰ ਕਰਦੇ ਹੋ, ਐਂ ਸਮਝ ਲਿਆ ਕਰੋ ਕਿ ਤੁਸੀਂ ਉਹ ਜਿਵੇਂ ਟੋਭੇ ਸੂਈ ਨਹੀਂ ਸਿੱਟਤੀ, ਇਸ ਤਰ੍ਹਾਂ ਹੁੰਦੀ ਆ। ਕਿਸੇ ਨੂੰ ਪਤਾ ਹੁੰਦਾ, ਕਿਸੇ ਨੂੰ ਨਹੀਂ ਪਤਾ ਹੁੰਦਾ। ਹੁਣ ਟੋਭੇ 'ਚੋਂ ਸੂਈ ਲੱਭਣੀ ਕਿੰਨੀ ਔਖੀ ਹੁੰਦੀ ਆ। ਜੇ ਤੁਸੀਂ ਥੋੜ੍ਹੀ ਜਿਹੀ ਮਿਹਨਤ ਕਰਕੇ, ਮਾੜੀ ਜਿਹੀ ਮਿਹਨਤ ਕਰਕੇ ਨਾ ਤਾਂ ਥੋੜ੍ਹੀ ਉਹਦੇ ਕਿਸੇ ਲਵੇ ਲਾਉਣੇ ਚਲੇ ਜਾਇਆ ਕਰੋ, ਤਾਂ ਤੁਹਾਡਾ ਬਹੁਤ ਧੰਨਵਾਦ ਹੋਊਗਾ। ਕੱਲ੍ਹ ਪਰਸੋਂ ਬਹੁਤ ਵੀਰਾਂ ਨੇ ਸਟੇਟਸਾਂ 'ਤੇ ਲਾਇਆ ਸੀ ਫਲਾਣੇ ਦਾ ਪਾਣੀ ਖਤਮ ਹੋ ਗਿਆ ਜੀ, ਅਤੇ ਜਦੋਂ ਜੋ ਉੱਥੋਂ ਜਾ ਕੇ ਕਿਸੇ ਬੰਦੇ ਨੇ ਜਾ ਕੇ ਪੁੱਛਿਆ, ਉਹ ਬੰਦੇ ਨੇ ਵੀਡੀਓ ਪਾਈ, ਉਹ ਉੱਥੋਂ ਗੱਲ ਕੁਛ ਹੋਰ ਹੀ ਨਿਕਲੀ ਵਿੱਚੋਂ। ਚਲੋ ਮੈਂ ਨਹੀਂ ਕਹਿੰਦਾ ਵੀ ਕਿਹੜੀ ਗੱਲ ਸੀ, ਉਹ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੋਊਗਾ। ਤਾਂ ਵੀਰ ਬਣ ਕੇ ਨਾ ਬੇਨਤੀ ਹੋਈ ਆ ਕਿ ਥੋੜ੍ਹੀ ਜਿਹੀ ਮਿਹਨਤ ਕਰਕੇ ਆਪਦੇ ਥੋੜ੍ਹਾ ਦਿਮਾਗ ਤੋਂ ਕੰਮ ਲੈ ਲਿਆ ਕਰੋ ਕਿ ਰੱਬ ਨੇ ਇਹਨੂੰ ਕਿਉਂਕਿ ਇਹਦਾ ਵਰਤਣ ਵਾਸਤੇ ਦਿੱਤਾ ਆਪਾਂ ਨੂੰ, ਥੋੜ੍ਹਾ ਜਿਹਾ ਵਰਤ ਲਿਆ ਕਰੋ। ਔਰ ਵਰਤ ਕੇ ਕੋਈ ਵੀ ਪੋਸਟ ਸ਼ੇਅਰ ਕਰਦੇ ਹੋ ਤਾਂ ਥੋੜ੍ਹੀ ਅੱਖਾਂ ਨੂੰ ਖੋਲ੍ਹ ਲਿਆ ਕਰੋ, ਦਿਮਾਗ ਨੂੰ ਖੋਲ੍ਹ ਕੇ ਫਿਰ ਪੋਸਟ ਗਾਹਾਂ ਭੇਜਿਆ ਕਰੋ। ਧੰਨਵਾਦ ਬਾਈ, ਓਕੇ ਜੀ। ਆਹ ਵੀਰੇ ਆਪਣਾ YouTube channel ਆ, ਜੇ ਤੁਹਾਨੂੰ ਨਾ ਠੀਕ ਲੱਗੀ ਕੋਈ ਵੀਡੀਓ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਆਪਣੇ ਚੈਨਲ ਦਾ ਜਿਹੜਾ ਆਉਂਦਾ ਘੰਟੀ ਦਾ ਬਟਨ ਦਬਾ ਲਿਓ। ਜੇ ਨਹੀਂ ਵੀ ਦਬਾਓਗੇ ਤਾਂ ਵੀ ਕੋਈ ਚੱਕਰ ਨਹੀਂ, ਸੁਣ ਲਿਓ ਇੱਕ ਵਾਰ ਵੀਡੀਓ। ਜਿਹੜੀ ਗੱਲ ਆ, ਜੇ ਇਹਨੂੰ ਤੁਸੀਂ ਨਾ ਥੋੜ੍ਹੀ ਜਿਹੀ ਮੰਨ ਲਵੋ ਤਾਂ ਤੁਹਾਡਾ ਧੰਨਵਾਦ ਆ, ਮੇਰੇ ਤੇ ਮੇਰੇ ਤੁਹਾਡਾ ਅਹਿਸਾਨ ਰਹੂਗਾ। ਓਕੇ ਵੀਰੇ।